ਜਿਹਨਾਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੇ ਅਸੀਂ ਛੋਲੇ ਗਾਉਣ ਵਾਸਤੇ ਨਹੀਂ ਬੈਠੇ ਹੈਗੇ। ਸੋ ਮੈਂ ਇੰਨਾ ਕਹਿੰਦਾ ਹੋਇਆ, ਬਸ ਇਹ ਖੀਮਾ ਦਾ ਜੱਜ ਕਿਸੇ ਨੇ ਕਿਹਾ, ਹੱਕਾਂ ਲਈ ਹੱਕਦਾਰ ਲੜਿਆ ਕਰਦੇ ਨੇ, ਹੱਕਾਂ ਲਈ ਹੱਕਦਾਰ ਲੜਿਆ ਕਰਦੇ ਨੇ, ਮਰਦ ਲੜਿਆ ਕਰਦੇ ਨੇ, ਖੁਦਦਾਰ ਲੜਿਆ ਕਰਦੇ ਨੇ, ਨਾ ਗਾਉ ਹੱਕਾਂ ਤੋਂ ਨਿਰਮਲ, ਹੱਕਾਂ ਤੋਂ ਗੁਲਜ਼ਾਰ ਦੌੜਿਆ ਕਰਦੇ ਨੇ, ਹੱਕਾਂ ਤੋਂ ਗੁਲਜ਼ਾਰ ਦੌੜਿਆ ਕਰਦੇ ਨੇ।
ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਦਵਿੰਦਰ ਸਿੰਘ ਸਰਸਰੀ।
ਸਾਥੀਓ, ਜਿਸ ਤਰ੍ਹਾਂ ਦਾ ਅੱਜ ਇਹ ਮਾਹੌਲ ਬਣਾਇਆ ਗਿਆ ਹੈ ਸਰਕਾਰ ਵੱਲੋਂ, ਅਸੀਂ ਹੈਰਾਨ ਹਾਂ ਇਸ ਗੱਲ ਤੇ ਦੋਸਤੋ।
ਸੋ ਗੱਲਬਾਤ ਕਰਦੇ, ਸਾਡੇ ਨਾਲ ਕਿਸਾਨ ਆਗੂ ਰੇਸ਼ਮ ਸਿੰਘ ਬਡਾਲੀ ਹੈ। ਬਡਾਲੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਹੜੇ ਕਾਰਨਾਂ ਨੂੰ ਲੈ ਕੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ। ਰੇਸ਼ਮ ਜੀ, ਕਿਆ ਲੋੜ ਪੈ ਗਈ ਜਿਹੜਾ ਅੱਜ ਇਹ ਲਾਵਾਰਿਸ, ਬੇਸਹਾਰਾ, ਮੰਦਬੁੱਧੀ ਜਿਹੜੇ ਜੀਵ ਨੇ, ਜਿਹੜੇ ਪ੍ਰਾਣੀ ਨੇ, ਉਹ ਸੜਕ ਦੇ ਉੱਤੇ ਬੈਠ ਗਏ? ਇੱਧਰ ਆ ਜਾਓ।
ਸੰਸਥਾਵਾਂ ਖੋਲ੍ਹ ਕੇ ਚੈਰੀਟੇਬਲ ਟਰਸਟ ਦੇ ਰਾਹੀਂ ਇਹਨਾਂ ਦੀ ਸੰਭਾਲ
ਅੱਜ ਇਕੱਠ ਰੱਖਿਆ ਸੀ, ਜੋ ਇੱਥੇ ਦਾ ਬਿਜਲੀ ਕੱਟੀ ਵੀ, ਬਿਜਲੀ ਕਨੈਕਸ਼ਨ ਕੱਟਿਆ ਵਾ, ਉਸ ਦੇ ਬਾਬਤ। ਲੇਕਿਨ ਗੱਲ ਨੇਪਰੇ ਨਹੀਂ ਚੜ੍ਹੀ। ਐਸਡੀਓ ਸਾਹਿਬ ਬੈਠੇ ਸਨ, ਐਕਸੀਅਨ ਸਾਹਿਬ, ਐਸਡੀਐਮ ਸਾਹਿਬ, ਬਹੁਤ ਪ੍ਰੋਪਰ ਤਰੀਕੇ ਨਾਲ ਗੱਲ ਹੋਈ, ਇੱਕ ਇੱਕ ਗੱਲ ਉੱਤੇ ਉਹਨਾਂ ਨੂੰ ਕਨਵਿੰਸ ਕਰਾਇਆ ਗਿਆ, ਲੇਕਿਨ ਜਦੋਂ ਮੁੱਦਾ ਹੱਲ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਇੱਥੇ ਬੈਠਣਾ ਪਿਆ।
ਸੋ ਕਾਰਨ ਕੀ ਹੈ? ਐਸਡੀਐਮ ਸਾਹਿਬ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਤੁਸੀਂ 5 ਲੱਖ ਦਾ ਬਿੱਲ ਭਰ ਦਿਓ, ਤੁਹਾਡਾ ਕਨੈਕਸ਼ਨ ਚਾਲੂ ਹੋ ਜਾਏਗਾ ਜੀ। ਸੁਣਨ ਦੇ ਵਿੱਚ ਆਇਆ ਵੀ ਇਹੋ ਜਿਹੀ ਕੋਈ ਗੱਲਬਾਤ ਚੱਲੀ ਹੈ।
ਦੇਖੋ, ਲਾਅ ਦੇ ਵਿੱਚ ਬੜੀਆਂ ਹੈਗੀਆਂ, ਅਮੈਂਡਮੈਂਟ ਕਰ ਸਕਦੇ ਇਹ। ਇਹ ਜਿਹੜੇ ਆਸ਼ਰਮ ਹੈ, ਇਹਨਾਂ ਵਾਸਤੇ ਬੜੀਆਂ ਪਾਲਿਸੀਆਂ ਹੈਗੀਆਂ, ਲੇਕਿਨ ਇੱਕ ਪਾਸੇ ਤੁਸੀਂ ਕਰੋੜਾਂ ਅਰਬਾਂ ਰੁਪਏ ਦਾ ਬਿੱਲ, ਤੁਹਾਡੇ ਸਾਹਮਣੇ 11 ਕਰੋੜ ਤੋਂ ਉੱਪਰ ਦਾ ਬਿੱਲ ਜਿਹੜਾ ਰੋਪੜ ਉਹਨੇ ਦੇਣਾ ਹੈ, ਰੋਪੜ ਦੇ ਵਿੱਚ ਸਰਕਾਰੀ ਅਦਾਰਿਆਂ ਨੇ ਭਰਨਾ। ਸੋ ਇੱਥੇ ਕਿੰਨਾ ਬਿੱਲ ਸੀ? ਸਰਕਾਰ ਅੱਜ ਦਾ ਬਿੱਲ ਲਾ ਸਕਦੀ ਹੈ ਨਾ, ਫਿਰ ਪ੍ਰੋਪਰ ਗੱਲਬਾਤ ਹੋ ਸਕਦੀ ਸੀ, ਲੇਕਿਨ ਅੱਜ ਕਨੈਕਸ਼ਨ ਛੱਡਣਾ ਪਏਗਾ।
ਜਿਨ੍ਹਾਂ ਨੂੰ ਲੋਕਾਂ ਨੇ ਲੁੱਟਿਆ।
ਗੱਲ ਇਹ ਹੈ ਕਿ ਸੁਣਨ ਦੇ ਵਿੱਚ ਆਇਆ ਕਿ ਉਹ ਕਹਿ ਰਹੇ ਕਿ ਜੇਕਰ ਇੱਕ ਸੰਸਥਾ ਦਾ ਬਿੱਲ ਮਾਫ ਕਰਿਆ ਜਾਂਦਾ, ਪੰਜਾਬ ਦੇ ਵਿੱਚ ਹੋਰ ਕਈ ਅਜਿਹੀਆਂ ਸੰਸਥਾਵਾਂ ਚੱਲਦੀਆਂ, ਕੱਲ੍ਹ ਨੂੰ ਉਹ ਖੜ੍ਹੇ ਹੋ ਜਾਣਗੇ ਵੀ ਇੰਨੇ ਲੋਕਾਂ ਨੂੰ ਅਸੀਂ ਇੰਨੀਆਂ ਸੰਸਥਾਵਾਂ ਦਾ ਬਿੱਲ ਮਾਫ ਕਰਕੇ ਅਸੀਂ ਕਿੱਥੇ ਜਾਵਾਂਗੇ?
ਦੇਖੋ, ਜੇ ਅੱਜ ਕਰੋੜਾਂ ਰੁਪਏ ਦਾ ਬਿੱਲ ਜਿਹੜੀਆਂ ਸਰਕਾਰੀ ਅਦਾਰੇ ਉਹਨਾਂ ਨੇ ਦੇਣਾ ਹੈ, ਸੋ ਫਿਰ ਪੰਜਾਬ ਇੱਥੇ ਤਾਂ ਕੁਝ ਬੜੀ ਗੱਲ ਨਹੀਂ, ਇੱਥੇ ਵੀ ਇਹ ਕੁਛ ਨਾ ਕੁਛ ਹਲੇ ਮਾਫ ਨਾ ਕਰਦੇ, ਪ੍ਰਕਿਰਿਆ ਚੱਲਦੀ ਰਹੇ, ਕਨੈਕਸ਼ਨ ਤਾਂ ਜੋੜ ਸਕਦੇ ਤੇ ਨਾ। ਸੋ ਕਨੈਕਸ਼ਨ ਜੋੜਨੇ ਵਾਸਤੇ।
ਵੈਸੇ ਤਾਂ ਪੰਜਾਬ ਸਰਕਾਰ ਵੱਲੋਂ 300 ਯੂਨਿਟਾਂ ਮਾਫ ਕੀਤੀਆਂ ਗਈਆਂ ਏ ਪਰਿਵਾਰਾਂ ਦੀਆਂ, ਲੱਗਦਾ ਨਹੀਂ ਕਿ ਇਹਨਾਂ ਦੀਆਂ ਵੀ ਜਿਹੜੀਆਂ ਕੁਝ ਯੂਨਿਟਾਂ ਮਾਫ ਹੋਣੀਆਂ ਚਾਹੀਦੀਆਂ?
ਇੱਥੇ ਵੀ ਜੇ ਆਪਾਂ ਚਾਰ ਬੰਦਿਆਂ ਦਾ ਪਰਿਵਾਰ ਜੋੜ ਕੇ ਦੇਖੀਏ ਤਾਂ 45-50 ਪਰਿਵਾਰ
ਅੱਜ ਜੋ ਧੱਕਾ ਇੱਥੇ ਹੋ ਰਿਹਾ, ਇਹ ਧੱਕਾ ਅੱਜ ਤੋਂ ਨਹੀਂ, ਨਾ ਇਹ ਧੱਕਾ ਕਿਸੇ ਨੂੰ ਕੋਈ
ਜੇ ਹੁਣ ਵੀ ਕੋਈ ਹੱਲ ਨਾ ਨਿਕਲਿਆ, ਫਿਰ ਕੀ ਐਸੇ ਤਰ੍ਹਾਂ ਜਾਮ ਲਾ ਰੱਖੋਗੇ?
ਕਿ ਲੋਕਾਂ ਦੇ ਜ਼ੁਲਮ ਦੇ ਖਿਲਾਫ ਲੜਦਾ ਇਤਿਹਾਸ ਇਹ ਸਾਡਾ ਪੰਜਾਬੀਆਂ ਦਾ ਵਿਰਸਾ, ਇਨਕਲਾਬੀਆਂ ਦਾ
ਮੀਟਿੰਗ ਸ਼ੁਰੂ ਹੋਣ ਲੱਗੀ ਹੈ।
ਰੇਸ਼ਮ ਸਿੰਘ ਵਡਾਲੀ, ਜੋ ਕਮੇਟੀ ਬਣਾਈ ਗਈ ਹੈ ਪ੍ਰਭ ਆਸਰਾ ਸੰਸਥਾ ਦੇ ਵੱਲੋਂ, ਉਸ ਕਮੇਟੀ ਦੇ ਵਿੱਚ ਇਹ ਵੀ ਮੈਂਬਰ ਨੇ।
ਅਸੀਂ ਦਿੱਲੀ ਦੇ ਵਿੱਚ ਮੋਦੀ ਨੂੰ
ਸੋ ਗੱਲਬਾਤ ਕੀਤੀ ਹੈ ਇਹਨਾਂ ਨਾਲ ਵੀ।
ਅਸੀਂ ਗੌਰਵ ਇਤਿਹਾਸ ਦਾ ਵਿਰਸਾ ਇੱਥੇ ਵੀ ਦੁਹਰਾ ਰਹੇ ਹਾਂ, ਇਹ ਦੁਹਰਾਵਾਂਗੇ। ਅੱਜ ਕੋਈ ਐਲਾਨਿਆ ਪ੍ਰੋਗਰਾਮ ਸੀ, ਸਾਨੂੰ ਹੈਰਾਨੀ ਆ ਕਿ ਜਿਹੜਾ ਇਹ ਪ੍ਰੋਗਰਾਮ ਹੁਣ ਅਸੀਂ ਕਰ ਰਹੇ, ਡਿਲੇ ਕਰ ਗਏ। ਇਹ ਰਾਜਿਆਂ ਨੂੰ ਝਪਟ ਮਾਰਨੀ ਚਾਹੀਦੀ ਸਾਨੂੰ ਇੱਥੇ। ਔਰ ਥੋੜ੍ਹੀ ਜਿਹੀ ਕਮੀ ਆ ਗਈ, ਕਮੀ ਇਸ ਗੱਲ ਦੀ ਆ ਗਈ, ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਟੀਮ ਦੇ ਨਾਲ ਗੱਲਬਾਤ ਕਰਕੇ ਖਲੜੀ ਮਚਾਉਂਦੇ ਰਹੇ, ਟਾਲ ਮਟੋਲ ਕਰਦੇ ਰਹੇ। ਹੁਣ ਇਹ ਸੰਕੇਤਕ ਤੌਰ ਤੇ ਜੋ ਅਸੀਂ 1 ਘੰਟੇ ਦਾ ਧਰਨਾ ਦੇ ਰਹੇ, ਇਹ ਪ੍ਰੋਗਰਾਮ ਦੇ ਰਹੇ, ਹੁਣ ਅਸੀਂ ਜਿਹੜੀ ਪਟਿਆਲਾ ਬੈਠੀ ਹਾਈ ਲੈਵਲ ਤੇ ਬਿਜਲੀ ਅਥਾਰਟੀ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਦੇ ਰਹੇ, ਗੂੰਗੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ। ਜਿਹੜਾ ਸਾਡੇ ਕੋਲੋਂ ਟਾਈਮ ਲਿਆ ਗਿਆ ਕਿ ਇੱਕ ਘੰਟਾ ਦੇਖੋ, ਇੰਤਜ਼ਾਰ ਕਰੋ, ਅਸੀਂ ਤੁਹਾਡੀ ਇੰਤਜ਼ਾਰ ਕਰ ਰਹੇ ਹਾਂ। ਤੁਹਾਨੂੰ ਸੀਆਈਡੀ ਇੰਟੈਲੀਜੈਂਸੀ, ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉੱਤੇ ਤੇ ਸਾਡੀ ਆਵਾਜ਼ ਪਹੁੰਚਾ ਦਿਓ, ਗੂੰਗੇ ਕੰਨਾਂ ਵਿੱਚ ਸਾਡੀ ਆਵਾਜ਼ ਪਹੁੰਚਾ ਦਿਓ। ਮੈਂ ਤੇ ਦੋ ਨਾਅਰੇ ਲਾਵਾਂਗਾ, ਇਹ ਨਾਅਰੇ ਉੱਥੇ ਪਹੁੰਚਣੇ ਚਾਹੀਦੇ। ਪ੍ਰਭ ਆਸਰਾ ਦੀ ਬਿਜਲੀ ਬਹਾਲ ਕਰਾ ਕੇ ਰਹਾਂਗੇ, ਪ੍ਰਭ ਆਸਰਾ ਦੀ ਬਿਜਲੀ ਬਹਾਲ ਕਰਾ ਕੇ ਰਹਾਂਗੇ। ਸਾਡੇ ਹੱਕ ਨਹੀਂ ਤਾਂ ਦੇਵਾਂਗੇ, ਫੱਟੇ ਚੱਕ, ਨਹੀਂ ਤਾਂ ਦੇਵਾਂਗੇ। ਸਾਡੇ ਹੱਕ ਨਹੀਂ ਤਾਂ ਦੇਵਾਂਗੇ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਮੋਦੀ ਦੀ ਬੁਰਸ਼ਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਮੋਦੀ ਦੀ ਬੁਰਸ਼ਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ, ਮੈਂ ਕਹਾਂਗਾ ਸਾਡਾ ਇਕੱਠ, ਤੁਸੀਂ ਕਹਾਂਗਾ ਲੋਹੇ ਦੀ ਲੱਠ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਾਡਾ ਇਕੱਠ
ਲੋਹੇ ਦੀ ਲੱਠ।
ਸਾਡਾ ਇਕੱਠ ਮੈਂ ਲੈ ਕੇ ਰਹਾਂਗੇ ਆਪਣੇ ਹੱਕ, ਲੈ ਕੇ ਰਹਾਂਗੇ ਸਾਡਾ ਇਕੱਠ
ਆਪਣੇ ਹੱਕ। ਲੋਹੇ ਦੀ ਲੱਠ।
ਲੈ ਕੇ ਰਹਾਂਗੇ। ਸੋ ਦੋਸਤੋ, ਇਹ ਜੋ ਕੁਝ ਸਾਰਾ ਹੀ ਅੱਜ ਦਾ ਤਾਣਾ ਬਾਣਾ ਬੁਣਿਆ ਗਿਆ, ਆਉਣ ਵਾਲੇ ਸਮੇਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਲੁਟੇਰਿਆਂ ਦੀ ਖਾਸੀਅਤ ਪਹਿਚਾਨ ਲਓ। ਇੱਕ ਗੱਲ ਕਹਿ ਕੇ ਮੈਂ ਗੱਲ ਸਮਾਪਤ ਕਰਾਂਗਾ।
ਇਹ ਮਸਲਾ ਸਿਰਫ ਇੱਥੇ ਖਤਮ ਨਹੀਂ ਹੋ ਜਾਣਾ। ਇਹ ਬਿਜਲੀ ਬਹਾਲ ਕਰਨ ਵਾਲੇ ਵੀ ਬੈਠੇ ਆ, ਸਾਡੇ ਕੋਲ ਬਿਜਲੀ ਜੋੜਨ ਵਾਲੇ ਵੀ ਬੈਠੇ ਆ। ਜੇ ਐਕਸ਼ਨ ਸਾਨੂੰ ਇਹ ਕਮੇਟੀ ਐਕਸ਼ਨ ਦੇਵੇ, ਇਹ ਕਮੇਟੀ ਐਮਰਜੈਂਸੀ ਐਲਾਨ ਕਰੇ। ਮੈਂ ਬੇਨਤੀ ਕਰਦਾ, ਮੇਰੀ ਰਾਏ ਹੈ ਕਿ ਜੇ ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਅਧਿਕਾਰੀ ਇੱਥੋਂ ਨਹੀਂ ਆਉਂਦਾ, ਸਰਕਾਰ ਫੈਸਲਾ ਨਹੀਂ ਲੈਂਦੀ, ਤਾਂ ਸਾਡੀ ਕਮੇਟੀ ਖੜੀ ਹੈ, ਬਿਜਲੀ ਦੇ ਮਾਹਰ ਐਕਸਪਰਟ ਕਨੈਕਸ਼ਨ ਜੋੜਨ ਵਾਲੇ ਖੜੇ ਆ, ਡਾਂਗਾਂ ਸਾਡੇ ਕੋਲ ਹੈ, ਝੰਡੇ ਸਾਡੇ ਕੋਲ ਹੈ, ਉਹਨੇ ਬਿਜਲੀ ਜੋੜਨ ਦੀ ਸਾਨੂੰ ਫੈਸਲਾ ਵੀ ਕਰਨਾ ਚਾਹੀਦਾ। ਔਰ ਆਹ ਜਿਹੜਾ ਆ ਰਿਹਾ ਸਮਾਂ ਬਿਜਲੀ ਮਾਫ ਕਰਨ ਦਾ ਹੀ ਨਹੀਂ, ਕਨੈਕਸ਼ਨ ਜੋੜਨ ਦਾ ਨਹੀਂ, ਇਹ ਬਿਜਲੀ ਮਾਫ ਕਰਨ ਨੂੰ ਵੀ ਟਾਈਮ ਬਾਉਂਡ ਕਰ ਦਿੱਤਾ ਜਾਵੇ ਵੀ ਇੰਨੇ ਸਮੇਂ ਦੇ ਅੰਦਰ, 2 ਮਹੀਨੇ, ਹਫ਼ਤੇ, 10 ਦਿਨ ਦਾ। ਉਹ ਯਾਰੋ, ਬਹੁਤ ਸਹਿ ਲਿਆ, 15 ਸਾਲ ਹੋ ਗਏ ਸਾਨੂੰ ਜ਼ਬਰ ਜ਼ੁਲਮ ਸਹਿੰਦਿਆਂ ਨੂੰ। ਹੁਣ ਤਾਂ ਜਾਗ ਪਓ ਜ਼ਮੀਰਾਂ ਵਾਲਿਓ, ਜਿਉਂਦੇ ਜਿਉਂਦੇ ਜ਼ਮੀਰਾਂ ਵਾਲਿਓ, ਤਕੜੇ ਹੋ ਜਾਓ। ਮੋਹਰ ਆ ਰਿਹਾ 2024 ਦਾ ਇਲੈਕਸ਼ਨ, ਭਾਜੜਾਂ ਪਾ ਦਿਓ ਇਹਨਾਂ ਦੀਆਂ ਖੋਡਿਆਂ ਤੇ ਪੂਛਾਂ ਲਵਾ ਦਿਓ। ਚਾਹੇ ਕਮਲ ਦੇ ਫੁੱਲ ਵਾਲੇ ਆ ਗਏ, ਚਾਹੇ ਝਾੜੂ ਵਾਲੇ ਆ ਗਏ, ਜੋ ਵੀ ਆ ਗਏ, ਹੁਣ ਤੁਹਾਨੂੰ ਮੌਕਾ ਹੈ। ਜਿਸ ਤਰੀਕੇ ਨਾਲ ਤੁਹਾਡੇ ਕੋਲ ਜੇ ਇੱਕ ਵੋਟ ਦੀ ਤਾਕਤ ਹੈ, ਅੱਜ ਤੁਸੀਂ ਇਹਨਾਂ ਨੂੰ ਭਾਜੜਾਂ ਪਾ ਦਿਓ, ਵੱਟੋ ਵੱਟ ਪਾ ਦਿਓ। ਇਹ ਸਿਰਫ ਤੁਹਾਡੇ ਅੱਗੇ ਅੱਗੇ ਅੱਜ ਤੁਹਾਡੇ ਗੋਡੀਂ ਹੱਥ ਲਾਉਣਗੇ, ਤੁਹਾਡੇ ਪਿੰਡਾਂ ਵਿੱਚ ਇਹ ਤੁਹਾਡੀਆਂ ਪੂਛਾਂ ਫਰਕਾਉਂਦੇ ਫਿਰਨਗੇ। ਇਹਨਾਂ ਦੀ ਖਸਲਤ ਪਛਾਣੋ। ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਧੰਨਵਾਦ ਸਤਲੀ ਸਾਹਿਬ। ਇਹ ਗੱਲ ਕਹਿ ਕੇ ਗਏ, ਜਦੋਂ ਹੁਣ ਇਹਨਾਂ ਨੇ ਪਿੰਡਾਂ ਵਿੱਚ ਆਣਾ, ਕੱਲੇ ਕੱਲੇ ਨੂੰ ਘੇਰ ਕੇ ਇਹਨਾਂ ਨੂੰ ਪੁੱਛਿਓ ਜ਼ਰੂਰ, ਪੁੱਛਿਓ ਜ਼ਰੂਰ, 735 ਕਿਸਾਨ ਕਿਉਂ ਸ਼ਹੀਦ ਹੋਏ? ਪੁੱਛਿਓ ਜੀ, ਪੁੱਛਿਓ ਜ਼ਰੂਰ, 5 ਮਿੰਟ ਵਿੱਚ ਐਮਐਸਪੀ ਕਿਉਂ ਨਹੀਂ ਮਿਲੀ? ਪੁੱਛਿਓ ਜ਼ਰੂਰ, ਜਦ ਸਾਰੇ ਪੰਜਾਬ ਦੀ ਬਿਜਲੀ ਮਾਫ ਹੋਈ ਤਾਂ ਪ੍ਰਭ ਆਸ਼ਰਮ ਦਾ ਕਨੈਕਸ਼ਨ ਕਿਉਂ ਕੱਟਿਆ ਗਿਆ? ਹੁਣ ਮੈਂ ਬੇਨਤੀ ਕਰਾਂਗਾ ਜਗਮਨ ਪੜੀ ਜੀ, ਉਹਨਾਂ ਤੋਂ ਬਾਅਦ ਰਣਜੀਤ ਸਿੰਘ ਜੀ ਪਟਿਆਲਾ ਤਿਆਰ ਰਹਿਣ ਜੀ। ਹੋਰ ਕਿਸੇ ਵੀਰ ਨੇ ਬੋਲਣਾ ਹੋਵੇ, ਮੇਰੇ ਕੋਲ ਆਪਣਾ ਨਾਂ ਲਿਖਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦੇਸ਼ ਕੌਮ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਹਨੇ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ, ਉਹਨੇ ਲੱਖ ਮੁਸੀਬਤਾਂ ਝੱਲੀਆਂ। ਜਦੋਂ ਅਸੀਂ ਸ਼ਮਸ਼ੇਰ ਸਿੰਘ ਜੀ ਦੇ ਸੱਦੇ ਤੇ ਪ੍ਰਭ ਆਸਰਾ ਵਿੱਚ ਆਏ, ਆਪਣੇ ਅੱਖੀਂ ਉਹਨਾਂ ਛੋਟੇ ਬੱਚਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਦੇਖਿਆ ਤਾਂ ਸਾਡੇ ਹਿਰਦੇ ਵਲੂੰਧਰੇ ਗਏ।
ਸਾਨੂੰ ਬੜਾ ਮਾਣ ਹੁੰਦਾ ਉਹਨਾਂ ਵੀਰਾਂ ਤੇ ਜਿਹੜੇ ਸੇਵਾ ਨਿਭਾ ਰਹੇ ਨੇ। ਸਰਦਾਰ ਸ਼ਮਸ਼ੇਰ ਸਿੰਘ ਜੀ ਉਹਨਾਂ, ਹੋਰ ਵੀ ਜਿੰਨੀਆਂ ਸੰਸਥਾਵਾਂ ਨੇ। ਕਹਿਣਾ ਬਹੁਤ ਸੌਖਾ ਹੈ ਵੀ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਸੇਵਾ ਨਿਭਾ ਰਹੇ ਹਾਂ, ਪਰ ਪ੍ਰੈਕਟੀਕਲ ਗਰਾਊਂਡ ਲੈਵਲ ਤੇ ਕਰਨਾ ਬੜਾ ਮੁਸ਼ਕਿਲ ਹੈ। 6 ਸਾਲ ਮੈਂ ਵੀ ਸਮਾਜ ਸੇਵਾ ਦੇ ਵਿੱਚ, ਸੰਸਥਾਵਾਂ ਦੇ ਵਿੱਚ ਲਾਏ ਨੇ। ਸਾਨੂੰ ਪਤਾ, ਜਦੋਂ ਹੜ੍ਹ ਆਏ ਅਸੀਂ ਦਵਾਈਆਂ ਵੰਡੀਆਂ ਤੇ ਪ੍ਰਭ ਆਸਰਾ ਨੇ ਸੇਵਾ ਨਿਭਾਈ। ਪਰ ਅੱਜ ਜੋ ਕੁਝ ਸਰਕਾਰ ਕਰ ਰਹੀ ਆ, ਅਸਲ 'ਚ ਤੁਹਾਡੀਆਂ ਸਾਰਿਆਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਇਹ ਕੁਝ ਵਾਪਰਿਆ ਕਿ ਸਰਕਾਰਾਂ ਤੁਹਾਤੋਂ ਖੋਹਣ ਲਈ ਬਣੀਆਂ ਨੇ, ਤੁਹਾਨੂੰ ਦੇਣ ਲਈ ਨਹੀਂ ਬਣੀਆਂ। ਜਦੋਂ ਇਹਨਾਂ ਤੋਂ ਲੈਣਾ ਹੁੰਦਾ ਤਾਂ ਡੰਡੇ ਦੇ ਜ਼ੋਰ ਨਾਲ ਲਿਆ ਜਾ ਸਕਦਾ, ਤਾਂ ਡੰਡੇ ਸਾਨੂੰ ਚੱਕਣੇ ਪੈਣੇ ਆ ਤੇ ਬਿਨਾਂ ਡੰਡੇ ਚੱਕੇ ਤੁਹਾਨੂੰ ਕੁਝ ਨਹੀਂ ਮਿਲਣਾ। ਇਹ ਸਰਕਾਰਾਂ ਦਾ ਸ਼ੁਰੂ ਤੋਂ ਤਜਰਬਾ ਰਿਹਾ ਕਿ ਇਹਨਾਂ ਨੂੰ, ਲੋਕਾਂ ਨੂੰ ਸੜਕਾਂ ਤੇ ਰੋਲ ਦਿਓ, ਇਹਨਾਂ ਕੋਲ ਜੋ ਕੁਝ ਹੈਗਾ ਇਹਨਾਂ ਤੋਂ ਖੋਹ ਲਿਓ। ਇਸ ਕਰਕੇ ਜੋ ਇਹ ਘਟਨਾ ਵਾਪਰੀ, ਇਹ ਤੋਂ ਸਬਕ ਲੈਂਦੇ ਹੋਏ, ਤਜਰਬਾ ਲੈਂਦੇ ਹੋਏ ਇਹਨਾਂ ਨੂੰ ਸਵਾਲ ਕਰੋ ਕਿ ਜੇ ਕਦੇ ਪਿੰਡ ਵਿੱਚ ਵੜਨ ਦੀ ਕੋਸ਼ਿਸ਼ ਕਰਨ, ਜੇ ਸਾਡੇ 20 ਜਣੇ ਆ ਤਾਂ ਧੌਣ ਤੇ ਫੜ ਲਿਓ, ਜਾਣ ਨਾ ਦਿਓ। ਪੁੱਛਿਓ ਵੀ ਆਹ ਕੁਝ ਵਾਪਰਿਆ, ਕਿਉਂ ਵਾਪਰਿਆ ਬਈ? ਅਨਮੋਲ ਗਗਨ ਮਾਨ ਤੂੰ ਕਹਿੰਦੀ ਸੀ 5 ਮਿੰਟ 'ਚ ਐਮਐਸਪੀ ਦੇ ਦਿਆਂਗੇ, ਲੈ ਦੇ, ਹੁਣ ਤੈਨੂੰ ਜਾਣ ਨਹੀਂ ਦਿੰਦੇ ਅਸੀਂ, ਸੁੱਕਾ ਨਹੀਂ ਜਾਣ ਦਿੰਦੇ ਤੈਨੂੰ, ਆ ਤੂੰ। ਮੈਂ ਕਹਿੰਦਾ ਜੇ ਸਰਕਾਰ ਨਹੀਂ ਮੰਨਦੀ ਤਾਂ ਉਹਦਾ ਘਰ ਵੀ ਕੋਠੀ ਨੇੜੇ ਨਹੀਂ ਆ, ਅਸੀਂ ਉੱਥੇ ਜਾ ਕੇ ਵੀ ਘੇਰਾਬੰਦੀ ਉਹਦੀ ਕਰਾਂਗੇ ਤੇ ਉਹਨੂੰ ਫੜਾਂਗੇ ਧੌਣ ਤੋਂ। ਅਸੀਂ ਕੰਗਣਾ ਰਣੌਤ ਘੇਰੀ, ਅਸੀਂ ਮਾਫੀ ਮੰਗਾ ਕੇ ਛੱਡਿਆ। ਅਸੀਂ ਤੁਹਾਨੂੰ ਫੜਾਂਗੇ। ਤੁਸੀਂ ਆਇਓ ਮਿੱਤਰੋ, ਤੁਸੀਂ ਆਇਓ ਪਿੰਡਾਂ ਦੇ ਵਿੱਚ। ਇਹੀ ਚੇਤਾਵਨੀ ਸਾਡੀ ਬੀਜੇਪੀ ਨੂੰ ਆ। ਤੁਸੀਂ ਪਿੰਡਾਂ ਵਿੱਚ ਆਇਓ, ਤੁਹਾਨੂੰ ਅਸੀਂ ਫੜਾਂਗੇ, ਤੁਹਾਨੂੰ ਸੁੱਕਾ ਨਹੀਂ ਜਾਣ ਦਿੰਦੇ। ਇਸ ਕਰਕੇ ਜੋ ਕੁਝ ਇਹ ਵਾਪਰਿਆ ਸਾਡੇ ਲੋਕਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ, ਅੱਜ ਜੇ ਤੁਸੀਂ ਰੋਡ ਘੇਰਿਆ ਮੀਡੀਆ ਰਾਹੀਂ ਲੋਕਾਂ